In case the appear to be true, in, in case the allegations are proved to be true, are true.
Sir.
ਮੈਂ ਅੱਜ ਉਹ ਕਈ ਅਖਬਾਰਾਂ ਦੇ ਵਿੱਚ ਦੋ ਤਿੰਨ ਦਿਨ ਤੋਂ ਐਗਰੀਕਲਚਰ ਡਿਵੈਲਪਮੈਂਟ ਆਫੀਸਰ ਦੇ ਪੇਪਰ ਬਾਰੇ ਆ ਰਿਹਾ ਸੀ ਕਿ ਪੇਪਰ ਲੀਕ ਹੋਇਆ ਹੈ। ਇੱਕ ਐਗਰੀਮੈਟਰਸ ਦੀ ਐਜੂਕੇਸ਼ਨ ਕੋਈ ਇੰਸਟੀਚਿਊਟ ਹੈ, ਉਹਨੇ ਸਭ ਤੋਂ ਪਹਿਲਾਂ ਵੀਡੀਓ ਜਾਰੀ ਕੀਤੀ ਸੀ ਕਿ ਵੀ ਉਹਦੇ ਕੋਲੇ ਕੋਈ ਪ੍ਰੂਫ ਨਹੀਂ ਹੈ, ਕਿ ਉਹਦੇ ਕੋਲੇ ਕੋਈ ਬੇਸਿਸ ਨਹੀਂ ਹੈ, ਪਰ ਉਹਨੇ ਕਿਸ ਤੋਂ ਗੱਲ ਸੁਣੀ ਹੈ ਕਿ ਪੇਪਰ ਲੀਕ ਹੋਇਆ। ਮੈਂ ਉਹਦੇ ਬਾਰੇ ਅੱਜ ਸਾਰਿਆਂ ਨੂੰ ਇਹਦੇ ਬਾਰੇ ਕਲੈਰੀਫਾਈ ਕਰਨਾ ਚਾਹੁੰਦਾ ਸੀ ਕਿ ਅਸੀਂ ਤਿੰਨ ਚਾਰ ਐਲੀਗੇਸ਼ਨ ਸਾਡੇ ਤੇ ਲੱਗੇ ਹੈਗੇ ਆ ਪੀਪੀਐਸਸੀ ਦੇ ਉੱਤੇ। ਇੱਕ ਤਾਂ ਕਿ ਵੀ ਕੋਈ ਕਿਸੇ ਐਗਰੀਕਲਚਰ ਅਫਸਰ ਨੇ ਤੀਹ ਬੱਤੀ ਲੱਖ ਰੁਪਏ ਲਿਆ ਕਿ ਉਹ ਪੇਪਰ ਲੀਕ ਕਰਨ ਵਾਸਤੇ। ਨੰਬਰ ਦੋ, ਹਰਿਆਣਾ ਦੇ ਕੈਂਡੀਡੇਟਸ ਨੂੰ ਪੇਪਰ ਲੀਕ ਕੀਤਾ ਗਿਆ ਤਾਂ ਕਿ ਉਹ ਪਹਿਲਾਂ ਆ ਜਾਣ। ਨੰਬਰ ਤਿੰਨ, ਕਿ ਵੀ ਉਹ ਜਿਹੜੇ ਕੈਂਡੀਡੇਟਸ ਹੈ ਉਹਨਾਂ ਨੂੰ ਲੇਟ ਲਿਆਂਦਾ ਗਿਆ ਤੇ ਲੇਟ ਬਿਠਾਇਆ ਗਿਆ ਤਾਂ ਕਿ ਉਹਨਾਂ ਦਾ ਪਤਾ ਨਾ ਲੱਗੇ ਤੇ ਪੇਪਰ ਫਰਦਰ ਲੀਕ ਨਾ ਹੋਵੇ। ਇਹ ਤਿੰਨ ਚਾਰ ਐਲੀਗੇਸ਼ਨ ਜੋ ਮੈਂ ਕੁਝ ਨਿਊਜ਼ਪੇਪਰ ਦੇ ਵਿੱਚ ਸੀ, ਕੁਝ ਵੀਡੀਓ ਦੇ ਵਿੱਚ ਸੀ, ਉਹਦੇ ਬਾਰੇ ਕਲੈਰੀਫਾਈ ਕਰਨਾ ਚਾਹੁੰਦਾ ਕਿ ਅਸੀਂ ਇਹਨੂੰ ਬੜੇ ਬੜੇ ਹੀ, ਮੈਂ ਕਹਿਣਾ ਚਾਹਾਂਗਾ ਕਿ ਬੜੇ ਹੀ ਸੁਚੱਜੇ ਢੰਗ ਨਾਲ, ਬੜੇ ਹੀ ਇਮਾਨਦਾਰੀ ਨਾਲ, ਬੜੀ ਹੀ ਪਾਰਦਰਸ਼ਤਾ ਨਾਲ ਕੰਡਕਟ ਕਰਾਇਆ। ਅਸੀਂ ਕਾਫੀ ਮੈਯਰਸ ਲੈਂਦੇ ਹਾਂ ਕਿ ਪੇਪਰ ਵਿੱਚ ਬਿਲਕੁਲ ਸਾਫ਼ ਸੁਥਰੇ ਢੰਗ ਨਾਲ ਹੋਵੇ, ਜਿਹਦੇ ਵਿੱਚ ਇੱਕ ਤਾਂ ਇਹ ਹੈ ਕਿ ਜਿਹੜੇ ਪੇਪਰ ਦੇ ਵਿੱਚ ਜਿਹਨਾਂ ਨੇ ਪੇਪਰ ਕੰਡਕਟ ਕਰਨਾ ਸੀਗਾ ਤੇ ਸਾਡੇ ਸੁਪਰਵਾਈਜ਼ਰ ਸੀ, ਜਿਹੜੇ ਸਾਡੇ ਉੱਥੇ ਟੀਮ ਦੇ ਬੰਦੇ ਲੱਗੇ ਆ, ਉਹਨਾਂ ਨੂੰ ਸਾਡੇ ਸੈਕਟਰੀ ਐਗਜ਼ਾਮੀਨੇਸ਼ਨ ਨੇ ਉੱਥੇ ਪਰਸਨਲੀ ਜਾ ਕੇ ਸਤਾਈ ਤੇ ਅਠਾਈ ਤਰੀਕ ਨੂੰ ਬਰੀਫ ਕੀਤਾ ਸੀ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਕਰਨਾ ਹੈ ਤੇ ਕਿਸ ਕਿਸ ਤਰੀਕੇ ਨਾਲ ਆਪਾਂ ਪੇਪਰ ਕੰਡਕਟ ਕਰਨਾ ਹੈ। ਉਸ ਤੋਂ ਬਾਅਦ ਵਿੱਚ ਜਿਹੜੇ ਪੇਪਰ ਹੈ ਉਹ ਇੱਥੋਂ ਅਸੀਂ ਪੀਪੀਐਸਸੀ ਤੋਂ ਸਾਡੇ ਇੱਥੇ ਵਿੱਚੋਂ ਅਸੀਂ ਸੀਲਡ ਕਵਰ ਵਿੱਚ ਲੈ ਕੇ ਅੰਡਰ ਸਿਕਿਉਰਿਟੀ ਲੈ ਕੇ ਜਾਂਦੇ ਹਾਂ ਉੱਥੇ। ਉਹ ਜਿਹੜੀ ਸੀਲਡ ਕਵਰ ਹੈਗਾ ਉਹ ਉੱਥੇ ਜਾ ਕੇ ਉਹਨਾਂ ਦੇ ਕੈਂਡੀਡੇਟ ਦੇ ਸਾਹਮਣੇ ਜਦੋਂ ਪੇਪਰ ਦਾ ਟਾਈਮ ਹੁੰਦਾ ਉਦੋਂ ਸੀਲ ਖੋਲ੍ਹੀ ਜਾਂਦੀ ਹੈ, ਉਹਦੀ ਵੀਡੀਓ ਰਿਕਾਰਡਿੰਗ ਕੀਤੀ ਜਾਂਦੀ ਹੈ।
ਉਸ ਤੋਂ ਇਲਾਵਾ ਅਸੀਂ ਬਾਇਓਮੈਟ੍ਰਿਕ ਮਸ਼ੀਨਸ ਲਾਈਆਂ ਹੋਈਆਂ ਤਾਂ ਕਿ ਜਿਹੜਾ ਕੈਂਡੀਡੇਟ ਆਉਂਦਾ, ਉਹਦੀ ਅਟੈਂਡੈਂਸ ਜਿਹੜੀ ਹੈ ਬਾਇਓਮੈਟ੍ਰਿਕ ਤੇ ਲੱਗਦੀ ਹੈ, ਜੋ ਉਹਨੇ ਪਹਿਲਾਂ ਬਾਇਓਮੈਟ੍ਰਿਕ ਦਿੱਤਾ ਉਹਦੇ ਨਾਲ ਮੈਚ ਕੀਤਾ ਜਾਂਦਾ ਹੈ। ਫਾਈਵ ਜੀ ਦੇ ਜੈਮਰ ਇੰਸਟਾਲ ਹਰ ਰੂਮ ਦੇ ਵਿੱਚ ਕੀਤੇ ਜਾਂਦੇ ਆ, ਜਿਹਦੇ ਕਿ ਤੀਹ ਤੋਂ ਪੈਂਤੀ ਬੱਚੇ ਹੁੰਦੇ ਆ ਔਰ ਉਹਦੇ ਵਿੱਚ ਫਾਈਵ ਜੀ ਦਾ ਤੱਕ ਉਹਦੀ ਉਹਦੀ ਕੈਪੇਬਿਲਿਟੀ ਹੈ ਉਹਨੂੰ ਬਲੌਕ ਕਰਨ ਦੀ। ਐਂਡ ਨੰਬਰ ਦੋ, ਉਹਦੇ ਤੇ ਇੰਟਰਨੈਟ ਤੇ ਬਲੂਟੁੱਥ ਸਾਰਾ ਕੁਝ ਬਲੌਕ ਹੋ ਜਾਂਦਾ ਹੈ ਔਰ ਕੋਈ ਚਾਂਸ ਨਹੀਂ ਹੈ ਕਿ ਬਾਹਰੋਂ ਕੋਈ ਬੱਚਾ ਉਹਦੇ ਵਿੱਚ ਉਹਦੇ ਵਿੱਚ ਇਸ ਤਰੀਕੇ ਨਾਲ ਉਹਨੂੰ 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 ਕ੍ਰਾਸ ਕਰਕੇ ਪੇਪਰ ਕਰ ਸਕਦਾ ਹੋਵੇ। ਕਿਸੇ ਵੀ ਬੱਚੇ ਨੂੰ, ਕਿਸੇ ਵੀ ਕੈਂਡੀਡੇਟ, ਜਿਹੜੇ ਜਿਹੜੇ ਬੰਦਾ ਕੈਂਡੀਡੇਟ ਉੱਥੇ ਅਪੀਅਰ ਹੋ ਰਿਹਾ, ਉਹਨੂੰ ਅਸੀਂ ਮੋਬਾਈਲ ਫੋਨ ਅੰਦਰ ਲਾਉਣਾ ਅਲਾਉ ਨਹੀਂ ਕੀਤਾ ਜਾਂਦਾ। ਜਿਹੜੇ ਉੱਥੇ ਕੈਂਡੀਡੇਟਸ ਆ ਰਹੇ ਆ, ਉਹਨਾਂ ਨੂੰ ਐਚਐਚਐਮਡੀ ਐਂਡ ਡੀਐਫਐਮਡੀ ਰਾਹੀਂ ਕ੍ਰਾਸ ਕਰਕੇ, ਫਿਜ਼ੀਕਲ ਫ੍ਰਿਸਕਿੰਗ ਕਰਕੇ ਅੰਦਰ ਲਿਆਂਦਾ ਜਾਂਦਾ ਹੈ। ਹਰ ਕੈਂਡੀਡੇਟ ਦੀ ਵੀਡੀਓਗ੍ਰਾਫੀ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਜਿਹੜੇ ਸੁਪਰਵਾਈਜ਼ਰ ਅਫਸਰ ਲਾਏ ਹੈ ਅਸੀਂ ਗਵਰਨਮੈਂਟ ਨੂੰ ਕਹਿ ਕੇ, ਉਹਨਾਂ ਤੋਂ ਸਾਨੂੰ ਕੁਝ ਪੀਸੀਐਸ ਅਫਸਰ ਜਿਹੜੇ ਸੀਨੀਅਰ ਲੈਵਲ ਦੇ ਉਹ ਆਏ ਸੀਗੇ, ਉਹਨਾਂ ਨੇ ਸਾਡੇ ਸੁਪਰਵਾਈਜ਼ ਕੀਤਾ। ਉਹਨਾਂ ਵੱਲੋਂ ਵੀ ਸਾਡੇ ਕੋਲ ਰਿਪੋਰਟ ਹੈ ਕਿ ਵੀ ਕਿਸੇ ਸੈਂਟਰ ਵਿੱਚ ਕੁਝ ਵੀ ਐਸੀ ਗਲਤੀ ਨਹੀਂ ਪਾਈ ਗਈ, ਪੇਪਰ ਬਿਲਕੁਲ ਨਾਰਮਲ ਹੋਇਆ। ਹੁਣ ਤਿੰਨ ਚਾਰ ਗੱਲਾਂ ਜਿਹੜੀਆਂ ਆਈਆਂ ਕਿ ਕੈਂਡੀਡੇਟਸ ਨੂੰ, ਹਰਿਆਣਾ ਦੇ ਕੈਂਡੀਡੇਟਸ ਨੂੰ ਕੀਤਾ ਗਿਆ, ਉਹ ਵੀ ਰਿਜ਼ਲਟ ਵਿੱਚ ਸਾਹਮਣੇ ਹੋ ਜਾਏਗਾ। ਕੈਂਡੀਡੇਟਸ ਨੂੰ ਲੇਟ ਲਿਆਂਦਾ ਗਿਆ, ਉਹ ਅਸੀਂ ਆਪਦੀ ਵੀਡੀਓ ਰਿਕਾਰਡਿੰਗ ਚੈੱਕ ਕਰ ਲਈਏ, ਇੱਕ ਵੀ ਕੈਂਡੀਡੇਟ ਗਿਆਰਾਂ ਵਜੇ ਤੋਂ ਬਾਅਦ ਕਿਸੇ ਵੀ ਸੈਂਟਰ ਵਿੱਚ ਐਂਟਰ ਨਹੀਂ ਹੋਇਆ। ਐਂਡ ਜਿਹੜੇ ਕਿ ਤੀਹ ਤੋਂ ਬੱਤੀ ਲੱਖ ਦਾ ਹੈਗਾ, ਐਗਰੀਕਲਚਰ ਡਿਪਾਰਟਮੈਂਟ ਦਾ ਜਾਂ ਕਿਸੇ ਵੀ ਕਿਸੇ ਡਿਪਾਰਟਮੈਂਟ ਦਾ, ਪੰਜਾਬ ਗਵਰਨਮੈਂਟ ਦਾ ਬੰਦਾ ਸਾਡੇ ਨਾਲ ਐਸੋਸੀਏਟਡ ਨਹੀਂ ਸੀ ਜਿਹਨੇ ਕਿ ਪੇਪਰ ਕੰਡਕਟ ਕਰਾਇਆ ਹੋਵੇ। ਸਾਰੇ ਪੇਪਰ ਸਟੇਟ ਦੇ ਬਾਹਰੋਂ ਸੈੱਟ ਹੋਏ ਆ ਤੇ ਬਾਹਰੋਂ ਹੀ ਬਣ ਕੇ ਆਏ। ਸੋ ਮੈਂ ਇਹਨਾਂ ਨੂੰ, ਖਾਸ ਪੰਜਾਬ ਦੇ ਯੂਥ ਨੂੰ, ਉਹਨਾਂ ਦੇ ਪੇਰੈਂਟਸ ਨੂੰ, ਜਿਹੜੇ ਐਸਪਾਇਰੈਂਟਸ ਹੈ, ਉਹਨਾਂ ਨੂੰ ਇਹ ਬੜੀ ਜ਼ਿੰਮੇਵਾਰੀ ਨਾਲ ਇਹ ਸ਼ਿਓਰਟੀ ਦੇਣੀ ਚਾਹੁੰਦਾ ਕਿ ਇਹ ਪੇਪਰ ਬੜੇ ਇਮਾਨਦਾਰੀ ਨਾਲ, ਬੜੀ ਪਾਰਦਰਸ਼ਤਾ ਨਾਲ ਤੇ ਬੜੇ ਬੜੇ ਹੀ ਸੁਚੱਜੇ ਢੰਗ ਨਾਲ ਕੀਤਾ ਗਿਆ ਹੈਗਾ। ਔਰ ਜਿੰਨੇ ਵੀ ਪੇਪਰ ਇਸ ਤੋਂ ਬਾਅਦ ਪੀਪੀਐਸਸੀ ਕਰਦਾ ਰਹੇਗਾ, ਉਹ ਵੀ ਮੈਂ ਤੁਹਾਨੂੰ ਇਹ ਸ਼ਿਓਰਟੀ ਦਿੰਦਾ ਕਿ ਇੰਨੇ ਹੀ ਇਮਾਨਦਾਰੀ ਨਾਲ, ਜ਼ਿੰਮੇਵਾਰੀ ਨਾਲ ਤੇ ਪਾਰਦਰਸ਼ਤਾ ਨਾਲ ਕੀਤਾ ਜਾਏਗਾ ਔਰ ਕਿਸੇ ਵੀ ਤਰੀਕੇ ਦੀ ਪੀਪੀਐਸਸੀ ਨੂੰ ਕੋਈ ਅਪਰੋਚ ਕਰਕੇ ਉਹਨੂੰ ਮੈਨੇਜ ਕਰਨ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਮੈਂ ਆਪਣੇ ਬਾਰੇ ਦੱਸਣਾ ਚਾਹਾਂਗਾ ਕਿ ਮੈਨੂੰ ਵੀ ਜਦੋਂ ਮੈਂ ਜੁਆਇਨ ਕੀਤਾ ਸੀ, ਮੈਂ ਸਟੂਡੈਂਟ ਸੀ, ਇਸੇ ਪੀਪੀਐਸਸੀ ਦੇ ਰਾਹੀਂ ਪੇਪਰ ਦੇ ਕੇ ਇੱਥੇ ਹੀ ਸਿਲੈਕਟ ਹੋਇਆ, ਇੱਥੋਂ ਉਸੇ ਜੌਬ 'ਚੋਂ ਰਿਟਾਇਰ ਹੋਇਆ ਔਰ ਮੈਂ ਉਹਨਾਂ ਦੀ ਉਹਨਾਂ ਦੀ ਫੀਲਿੰਗ ਨੂੰ, ਬੱਚਿਆਂ ਦੀ ਫੀਲਿੰਗ ਨੂੰ ਸਮਝਦਾ, ਬੱਚਿਆਂ ਦੇ ਪੇਰੈਂਟਸ ਦੀ ਫੀਲਿੰਗ ਨੂੰ ਸਮਝਦਾ ਕਿ ਇਹਦੇ ਵਿੱਚ ਉਹਨਾਂ ਦੇ ਕੀ ਬੀਤੀ ਹੋਏਗੀ। ਜਿਹੜੇ ਬੱਚਿਆਂ ਨੇ ਅਪੀਅਰ ਹੋਏ, ਇਕੱਲੇ ਉਹਨਾਂ ਦੀ ਗੱਲ ਨਹੀਂ ਕਰ ਰਿਹਾ ਮੈਂ, ਜਿਹੜੇ ਬੱਚਿਆਂ ਨੇ ਅੱਗੇ ਫਰਦਰ ਪੇਪਰਾਂ ਵਿੱਚ ਅਪੀਅਰ ਹੋਣਾ ਜਾਂ ਉਹਨਾਂ ਨੇ ਉਹ ਹੋਪ ਕਰਦੇ ਆ ਕਿ ਸਾਨੂੰ ਪੀਪੀਐਸਸੀ ਦੇ ਪੇਪਰ ਦੇਵਾਂਗੇ, ਉਹਨਾਂ ਦੀ ਫੀਲਿੰਗ ਤੇ ਮੈਂ ਸਮਝਦਾ। ਪਰ ਮੈਂ ਉਹਨਾਂ ਨੂੰ ਇਹ ਸ਼ਿਓਰਟੀ ਦੇਣਾ ਚਾਹੁੰਦਾ ਕਿ ਵੀ ਇਹ ਪੇਪਰ, ਇਹ ਜਿਹੜਾ ਜਿਹੜਾ ਇਹ ਪੇਪਰ ਹੋਇਆ ਔਰ ਜਿਹੜੇ ਅੱਗੇ ਤੋਂ ਪੇਪਰ ਹੋਣਗੇ, ਉਹ ਬੜੇ ਇਮਾਨਦਾਰੀ ਨਾਲ, ਬੜੇ ਹੀ ਪਾਰਦਰਸ਼ੀ ਢੰਗ ਨਾਲ, ਬੜੇ ਸੁਚੱਜੇ ਢੰਗ ਨਾਲ ਹੁੰਦੇ ਰਹਿਣਗੇ।